ਹੈਲੋ ਜੀ, ਦਾਦੀਆਂ, ਨਾਨੀਆਂ ਤੇ ਮਦਰ ਲਈ ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੋਬਰ ਜਿਹੇ ਸੂਟ ਲੈ ਸਕਦੇ। ਪਿਓਰ ਕਰੇਪ ਦਾ ਇਹ Fabric ਰਹੂਗਾ ਐਂਡ ਘੇਰੇ ਤੇ sleeves ਤੇ embroidery ਆਊਗੀ। ਦੁਪੱਟਿਆਂ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਚਿਨੌਨ ਦੇ ਦੁਪੱਟੇ ਰਹਿਣਗੇ। ਇਹ ਜਿਹੜਾ ਜੀ ਪਿਓਰ ਕਰੇਪ ਦਾ Fabric, pure natural crepe ਦਾ Fabric ਆ, ਜਿਹੜਾ ਕਿ ਬਿਲਕੁਲ ਵਧੀਆ ਬੈਸਟ ਕੁਆਲਿਟੀ ਦੀ ਹੁੰਦੀ ਆ। ਉਹਦੇ ਉੱਪਰ ਪ੍ਰਿੰਟਿੰਗ ਨੂੰ ਜਿਹੜਾ ਹਾਈਲਾਈਟ ਕੀਤਾ ਹੋਇਆ ਕੱਟ ਦੇਣੇ ਨਾਲ ਤੇ ਬਾਟਮ ਇਹਦੇ ਨਾਲ ਪਲੇਨ ਆਏਗੀ। ਢਾਈ ਢਾਈ ਮੀਟਰ ਦਾ Fabric ਹੋਊਗਾ। ਇਹ ਸਾਰੇ Fabric designer Fabric ਨੇ, ਜਿਸ ਤਰ੍ਹਾਂ ਕਿ ਤੁਸੀਂ ਵਰਕ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਸਿੱਪੀ ਦਾ ਵਰਕ ਕੀਤਾ ਹੋਇਆ ਬਾਟਮ ਨਾਲ। ਇਹ ਤੁਸੀਂ ਢਾਈ ਮੀਟਰ ਤੋਂ ਉੱਪਰ ਕੱਟ ਲੈ ਸਕਦੇ ਹੋ। ਇਹ ਸਾਰੇ ਡਿਜ਼ਾਈਨਰ ਪੀਸ ਜਿਹੜੇ ਨੇ ਕਰੇਪ ਤੇ ਬਣੇ ਹੋਏ ਨੇ। ਇਹਨਾਂ ਦੀ ਪ੍ਰਿੰਟਿੰਗ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ, ਕਿਸੇ ਤੇ ਘੱਟ ਹੁੰਦਾ, ਕਿਸੇ ਤੇ ਜ਼ਿਆਦਾ ਹੁੰਦਾ। ਹਮੇਸ਼ਾ ਨਾ ਇੱਕ ਵਾਰ ਮੈਸੇਜ ਜ਼ਰੂਰ ਹੁੰਦਾ ਕਿ ਜਦੋਂ ਇਹ ਵਰਕ ਚੁੱਭਦਾ ਤਾਂ ਨਹੀਂ। ਬੈਟੇ ਤੁਸੀਂ ਲਹਿੰਗੇ ਜਾਂ ਸ਼ਰਾਰੇ ਬਣਾਉਣ ਵਾਸਤੇ ਬਹੁਤ ਬੈਸਟ ਹੁੰਦਾ ਹੈ। ਇਹ ਜਿਹੜੇ ਸੂਟ ਲੈ ਕੇ ਆਏ ਆ, ਬਹੁਤ ਸੋਹਣੇ ਪਸ਼ਮੀਨੇ ਦੇ, ਬਿਲਕੁਲ ਨਵਾਂ ਟ੍ਰੈਂਡ ਹੈਗਾ ਸੀ। ਪਸ਼ਮੀਨੇ ਦੇ ਗਰਮ ਸੂਟ ਹੋਣਗੇ, ਨਾਲ ਸਟਾਲ ਬਣਿਆ ਹੋਇਆ ਵਾ। ਇਹ ਪਾਰਟੀ ਵੇਅਰ ਕਲੈਕਸ਼ਨ ਹੈ ਜੀ, ਸ਼ਿਮਰ ਦੇ ਉੱਪਰ ਬਹੁਤ ਹੀ ਸੋਹਣੇ ਸੂਟ ਨੇ ਇਹ ਵੀ। ਇਹ ਤੁਸੀਂ ਆਪਣਾ ਲੈਂਥ ਐਂਡ ਜਿਹੜਾ ਘੇਰੇ ਦਾ ਨਾਪ ਦੇਖ ਕੇ ਤਿਆਰ ਵੀ ਕਰਵਾ ਸਕਦੇ ਹੋ ਤੇ ਸੂਟ ਜਿਹੜੇ ਇਹਦੇ ਵਿੱਚ ਕਲਰ ਕਾਫੀ ਜ਼ਿਆਦਾ ਮਿਲ ਜਾਣਗੇ। ਇਹ ਵੈਲਵਟ ਦੇ ਸੂਟ ਨੇ। ਵੈਲਵਟ ਦੇ ਸੂਟਾਂ ਦੀ ਬਹੁਤ ਡਿਮਾਂਡ ਰਹਿੰਦੀ ਆ ਹਮੇਸ਼ਾ। ਵੈਲਵਟ ਦੇ ਸੂਟਾਂ ਦੇ ਜਿਹੜਾ ਹੈਂਡ ਵਰਕ embroidery ਬਹੁਤ ਸੋਹਣੀ ਲੱਗਦੀ ਆ। ਇਹ ਵਿਸਕੋਸ ਤੇ ਬਣੇ ਹੋਏ ਡਿਜ਼ਾਈਨਰ ਸੂਟਸ ਨੇ, ਤੁਸੀਂ ਕੋਈ ਵੀ ਇਹਨਾਂ 'ਚ ਲੈ ਸਕਦੇ।